ਚੱਲ ਬਸ ਠੀਕ ਆ।
ਚੱਲ ਕੋਈ ਨਹੀਂ, ਬਹੁਤ ਆ ਯਾਰ।
ਠੰਡੇ ਦੀ ਕੋਈ ਨਹੀਂ, ਕੋਈ ਨਹੀਂ, ਮਾੜੇ ਸਰਵਿਸ ਕਰੋ।
ਆ ਵੇਖੀ, ਤੇਰੇ ਦਾ ਨਹੀਂ ਵਿੱਚੋਂ।
ਉਹ ਨਹੀਂ ਨਹੀਂ, ਚੱਲ ਕੋਈ ਨਹੀਂ। ਉਹ ਕਹਿੰਦੇ ਸੀ ਨਹੀਂ ਨਹੀਂ, ਉਹ ਨਹੀਂ ਨਹੀਂ ਯਾਰ, ਸਹੀ ਦੱਸ। ਨਹੀਂ ਨਹੀਂ, ਹੁਣ ਇਹਨਾਂ ਦੇ ਫੜਾ ਦੇ, ਫੜਾ ਦੇ, ਫੜਾ ਦੇ, ਕੋਈ ਨਹੀਂ ਯਾਰ। ਆ ਜਿਹੜੇ ਹੈਗੇ ਆ, ਫੜਾ ਦੇ।
ਵਾਧਾ ਚਾਰ ਸੌ ਹੀ ਆ ਯਾਰ, ਕਿੰਨੇ ਆ?
ਚੱਲ ਤੇਰਾ ਸਮਾਨ ਆ ਗਿਆ। ਛੋਲੇ ਭਾਈ, ਆ ਵੇਖ ਲਓ ਕੋਟਕਪੂਰੇ ਦੇ। ਕਿਹੜਾ ਮਹੱਲਾ ਤੁਹਾਡਾ? ਬੋਲੋ ਓਏ।
ਮਹੱਲੇ ਦਾ ਇਹਨਾਂ ਪਤਾ।
ਮਹੱਲਾ ਦੱਸੋ।
ਕਿਹੜਾ? ਬਸ ਬਹੁਤ ਹੈ, ਬਹੁਤ ਤੂੰ ਆ।
ਆ ਵੇਖ ਲਓ ਬਈ, ਢਿੱਲਵਾਂ ਤੋਂ। ਢਿੱਲਵੀਂ ਢਿੱਲਵੀਂ ਲੁੱਟਿਆ ਸੀ ਤੈਨੂੰ?
ਹਾਂ, ਢਲ ਮਗਰੋਂ ਸੀ ਮੈਂ।
ਆ ਬਾਈ, ਨਾਮੀ ਵਾਲਾ ਦਾ ਬੰਦਾ ਲੁੱਟਿਆ ਢਿੱਲਵੀਂ। ਆ ਬਾਈਬਲ ਫੜੇ ਆ ਬਾਈ। ਆ ਪਟਵਾਰੀ ਸਾਹਿਬ ਦੱਸੋ।
ਆ ਪਟਵਾਰੀ।
ਨਹੀਂ ਕਰ ਦਿੰਦੇ ਤੁਸੀਂ ਜਵਾਕਾਂ ਨੂੰ।